ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichartaqrar. ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਨਰਾਇਣ ਸਿੰਘ ਚੌੜਾ, ਜਿਸ ਨੂੰ ਕਿ amritsar ਅਦਾਲਤ ਵੱਲੋਂ ਅੱਜ ਜ਼ਮਾਨਤ ਦੇ ਦਿੱਤੀ ਗਈ ਹੈ। ਜੀ ਹਾਂ, ਉਹੀ ਨਰਾਇਣ ਸਿੰਘ ਚੌੜਾ ਜਿਸ ਨੇ ਸੁਖਬੀਰ ਸਿੰਘ ਬਾਦਲ ਉੱਤੇ ਕਾਤਲਾਨਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਬਾਲ-ਬਾਲ ਬਚ ਗਏ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਜਦੋਂ ਸੁਖਬੀਰ ਬਾਦਲ ਆਪਣੀ ਤਨਖਾਹ ਜਿਹੜੀ ਉਹਨਾਂ ਨੂੰ ਤਨਖਾਹ ਲਗਾਈ ਗਈ ਸੀ ਉਹ ਭੁਗਤਾ ਰਹੇ ਸੀ, ਤਾਂ ਨਰਾਇਣ ਸਿੰਘ ਚੌੜਾ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਸੀ ਤੇ ਬਾਲ-ਬਾਲ ਬਚ ਗਏ ਸੀ ਤੇ ਇਸ ਦੌਰਾਨ ਪੁਲਿਸ ਵੱਲੋਂ ਉਸ ਨੂੰ ਫੜ ਲਿਆ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਜਿਸ ਤੋਂ ਬਾਅਦ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਚਰਚਾ ਚੱਲੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਦੇਖੋ ਕਿ ਜਿਸ ਦੇ ਕੋਲ Z+ ਸੁਰੱਖਿਆ ਵੀ ਹੈ, ਉਹ ਵੀ ਬੰਦਾ ਜੇ ਸੁਰੱਖਿਅਤ ਨਹੀਂ ਤਾਂ ਹੋਰ ਪੰਜਾਬ ਦੇ ਵਿੱਚ ਸੁਰੱਖਿਅਤ ਹੈ ਕੌਣ? ਇਹ ਸਾਰੀ ਚਰਚਾ ਉਦੋਂ ਇਹ ਵੀ ਚੱਲੀ ਸੀ ਕਿ ਅਕਾਲੀ ਦਲ ਵੱਲੋਂ ਇਹ ਲਗਾਤਾਰ ਇਲਜ਼ਾਮ ਲਾਏ ਗਏ ਸੀ ਕਿ ਨਰਾਇਣ ਸਿੰਘ ਚੌੜਾ ਪਹਿਲਾਂ ਹੀ ਰੇਕੀ ਕਰਦਾ ਰਿਹਾ, ਉਹ ਪੁਲਿਸ ਦੀ ਨਜ਼ਰ ਸੀ, ਪੁਲਿਸ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਸਭ ਕੁਝ ਹੋਇਆ। ਇਹ ਤਮਾਮ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹੇ। ਪਰ ਹੁਣ ਜਦੋਂ ਜ਼ਮਾਨਤ ਮਿਲ ਗਈ ਹੈ ਤਾਂ ਵੀ Shiromaniakalidal ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ, ਇਲਜ਼ਾਮ ਸਰਕਾਰ ਤੇ ਲਾਏ ਜਾ ਰਹੇ ਨੇ ਕਿ ਸਰਕਾਰ ਦੀ ਢਿੱਲੀ ਜਾਂਚ ਕਰਕੇ ਹੀ ਨਰਾਇਣ ਸਿੰਘ ਚੌੜਾ ਨੂੰ ਇੰਨੀ ਜਲਦੀ ਹੈ ਜਿਹੜੀ ਜ਼ਮਾਨਤ ਮਿਲ ਗਈ ਹੈ, ਨਹੀਂ ਤੇ ਇੰਨੀ ਛੇਤੀ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਨਹੀਂ ਮਿਲਣੀ ਸੀ। ਕੁਝ ਸਵਾਲ ਨੇ ਜਿਹੜੇ Shiromaniakalidal ਵੱਲੋਂ ਚੱਕੇ ਗਏ ਨੇ ਜ਼ਮਾਨਤ ਤੇ, ਉਹ ਸਵਾਲ ਤੁਹਾਨੂੰ ਦਿਖਾ ਰਹੇ ਹਾਂ। ਨਰਾਇਣ ਸਿੰਘ ਚੌੜਾ ਨੂੰ ਇੰਨੀ ਜਲਦੀ ਜ਼ਮਾਨਤ ਕਿਵੇਂ? ਸਰਕਾਰ ਦੀ ਮਿਲੀ ਭੁਗਤ ਨਾਲ ਜ਼ਮਾਨਤ ਮਿਲੀ ਹੈ। ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਲਏ ਬਿਨਾਂ ਹੀ ਪੁਲਿਸ ਨੇ ਚਲਾਨ ਕੋਰਟ ਦੇ ਵਿੱਚ ਦਾਖਲ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਤੇ ਸੁਰੱਖਿਆ ਮੁਲਾਜ਼ਮਾਂ ਤੋਂ ਵੀ ਕੋਈ ਸਟੇਟਮੈਂਟ, ਕੋਈ ਜਿਹੜੀ ਹੈ ਉਹ ਜਾਂਚ ਨਹੀਂ ਕੀਤੀ ਗਈ। ਨਰਾਇਣ ਸਿੰਘ ਚੌੜਾ ਦਾ ਅਪਰਾਧਿਕ ਪਿਛੋਕੜ ਹੋਣ ਦੇ ਬਾਵਜੂਦ ਵੀ ਸਰਕਾਰ ਨੇ ਜ਼ਮਾਨਤ ਦਾ ਵਿਰੋਧ ਕਿਉਂ ਨਹੀਂ ਕੀਤਾ? NarayanChaura ਖਿਲਾਫ ਦਾਖਲ ਕੀਤੀ ਗਈ ਚਾਰਜ ਸ਼ੀਟ ਜਾਣ ਕੇ ਹਲਕੀ ਰੱਖੀ ਗਈ, ਚਲਾਨ ਜਾਣ ਕੇ ਹਲਕਾ ਰੱਖਿਆ ਗਿਆ। ਇਹ ਐਲੀਗੇਸ਼ਨ ਨੇ ਜਿਹੜੇ ਇਹ ਲਾਏ ਜਾ ਰਹੇ ਨੇ ਔਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਸਭ ਕੁਝ ਸਰਕਾਰ ਦੀ ਮਿਲੀ ਭੁਗਤ ਨਾਲ ਹੋ ਰਿਹਾ। AdvArshdeepSinghKler ਸਾਹਿਬ ਮੇਰੇ ਨਾਲ ਮੌਜੂਦ ਨੇ, ਕਿਉਂਕਿ ਸਵਾਲ ਜਿਹੜੇ ਨੇ ਇਹਨਾਂ ਵੱਲੋਂ ਚੁੱਕੇ ਜਾ ਰਹੇ ਨੇ, ਪ੍ਰਧਾਨ ਨੇ ਲੀਗਲ ਸੈੱਲ ਦੇ Shiromaniakalidal ਦੇ। ਕਲੇਰ ਸਾਹਿਬ, ਕਿਉਂਕਿ ਅਦਾਲਤੀ ਪ੍ਰਕਿਰਿਆ, ਚਲੋ ਤਦ ਤੱਕ ਕਿ ਤੁਸੀਂ ਪੁਲਿਸ ਨੇ ਅਰੈਸਟ ਕੀਤਾ ਨਹੀਂ ਕੀਤਾ, ਕਿਵੇਂ ਕੀਤਾ, ਕਿਹੜੀਆਂ ਧਾਰਾਵਾਂ ਲਾਈਆਂ, ਕਿਵੇਂ ਜਾਂਚ ਹੋ ਰਹੀ ਹੈ, ਉੱਥੇ ਤੱਕ ਤਾਂ ਆਪਾਂ ਕਹਿ ਸਕਦੇ ਹਾਂ ਕਿ ਚਲੋ ਸਿਆਸੀ ਦਖਲ ਵੀ ਹੁੰਦਾ, ਸਰਕਾਰਾਂ ਦਾ ਦਖਲ ਵੀ ਹੁੰਦਾ, ਪਰ ਇਹ ਤਾਂ ਨਿਰੀ ਜਿਹੜੀ ਹੈ ਇਹ ਲੀਗਲੀ ਫਾਈਟ ਹੈਗੀ ਹੈ, ਇਹ ਅਦਾਲਤੀ ਕਾਰਵਾਈ ਹੈ। ਹੁਣ ਅਦਾਲਤੀ ਕਾਰਵਾਈ ਤੇ ਤੁਸੀਂ ਸਵਾਲ ਕਿਉਂ ਚੁੱਕ ਰਹੇ ਹੋ?
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਜਿਹੜੀ ਸ਼ਖਸ ਨੂੰ ਅੱਜ ਨਰਾਇਣ ਸਿੰਘ ਚੌੜੇ ਨੂੰ amritsar ਦੀ ਜ਼ਿਲ੍ਹਾ ਅਦਾਲਤ ਨੇ ਜ਼ਮਾਨਤ ਦਿੱਤੀ ਹੈ, ਉਹ ਕੋਈ ਆਮ ਇਨਸਾਨ ਨਹੀਂ।
ਜੀ ਹੂੰ
ਨਰਾਇਣ ਸਿੰਘ ਚੌੜਾ ਇੱਕ ਹਿਸਟਰੀ ਸ਼ੀਟਰ ਹੈ, ਜਿਹਦੇ ਤੇ ਹਥਿਆਰੋਂ ਪਾਰ ਹਥਿਆਰਾਂ ਦੀ ਸਮਗਲਿੰਗ ਦੇ, ਬਾਰਡਰੋਂ ਪਾਰ ਹਥਿਆਰਾਂ ਦੀ ਸਮਗਲਿੰਗ ਦੇ ਕੇਸ ਚੱਲਦੇ ਨੇ।
ਹੂੰ ਹੂੰ
ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਮੈਂਬਰ ਹੈ, ਐਕਸਪਲੋਸਿਵਸ ਦੇ ਮੁਕੱਦਮੇ ਉੱਤੇ ਦਰਜ ਹੋਏ ਨੇ, ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਵੱਖਵਾਦੀ ਗੱਲਾਂ ਕਰਦਾ।
ਹੂੰ ਹੂੰ ਹੂੰ
ਔਰ ਅੱਜ ਜਿਹੜੇ ਸਵਾਲ ਅਸੀਂ ਚੱਕ ਰਹੇ ਹਾਂ ਉਹ Shiromaniakalidal ਦੇ ਸਵਾਲ ਨਹੀਂ।
ਹੂੰ
ਆ ਜਿਹੜੇ ਆਰਡਰ ਨੇ ਬੇਲ ਦਿੱਤੀ ਹੈ, ਜਿਹੜੇ ਜੱਜ ਸਾਹਿਬ ਨੇ ਬੇਲ ਦਿੱਤੀ ਹੈ, ਇਹ ਬੇਲ ਦੇ ਵਿੱਚ ਲਿਖਿਆ ਕਿ ਇਨਵੈਸਟੀਗੇਸ਼ਨ ਹੀ ਢਿੱਲੀ ਹੈ।
ਜੀ ਹੂੰ
ਅੱਜ ਤੱਕ ਪੰਜਾਬ ਪੁਲਿਸ ਨੇ ਨਰਾਇਣ ਸਿੰਘ ਚੌੜੇ ਦੇ ਕੇਸ ਦੇ ਵਿੱਚ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਸਮੇਂ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਨਿਭਾ ਰਹੇ ਸੀ ਉਸ ਰੂਹਾਨੀਅਤ ਦੇ ਕੇਂਦਰ 'ਚ ਚੌੜੇ ਨੇ ਜਾ ਕੇ ਗੋਲੀ ਚਲਾਈ।
ਜੀ,
ਉਹ ਗੋਲੀ, ਕਿਉਂਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਹੱਥ ਰੱਖ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਚਾਇਆ, ਉਹ ਗੋਲੀ ਦਰਬਾਰ ਸਾਹਿਬ ਦੀ ਕੰਧ ਦੇ ਵਿੱਚ ਲੱਗੀ। ਔਰ ਉਸ ਕੇਸ ਦੇ ਵਿੱਚ ਅੱਜ ਤੱਕ ਕਮਾਲ ਦੀ ਗੱਲ ਦੇਖੋ ਵੀ ਇਨਵੈਸਟੀਗੇਸ਼ਨ ਦਾ ਕਿਹੜਾ ਅਸੂਲ ਹੈ। ਇਹ ਤਾਂ ਗੁਰਪ੍ਰੀਤ ਭੁੱਲਰ ਸਾਹਿਬ ਨਵੀਂ ਇਨਵੈਸਟੀਗੇਸ਼ਨ ਕੋਈ ਕੱਢ ਕੇ ਲਿਆਏ ਨੇ ਕਿ ਜਿਹੜਾ ਵਿਕਟਮ ਹੈ, ਜਿਹਦੇ ਤੇ ਗੋਲੀ ਚੱਲੀ ਹੈ, ਉਹਦਾ ਅਜੇ ਤੱਕ ਬਿਆਨ ਹੀ ਨਹੀਂ ਲਿਖਿਆ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਕੇਸ 'ਚ ਅੱਜ ਤੱਕ ਪੰਜਾਬ ਪੁਲਿਸ ਨੇ ਬਿਆਨ ਨਹੀਂ ਲਿਖਿਆ। ਔਰ ਕੱਲੇ ਬਾਦਲ ਸਾਹਿਬ ਦਾ ਨਹੀਂ, ਜਿਹੜੇ ਉਹਨਾਂ ਦੇ ਐਸਪੀ ਸਿਕਿਉਰਿਟੀ ਨੇ ਉਹਨਾਂ ਦੀ ਸਟੇਟਮੈਂਟ ਨਹੀਂ ਲਿਖੀ, ਜਿਹੜੇ ਬੰਦੇ ਮੌਕੇ ਤੇ ਡਿਊਟੀ ਤੇ ਮੌਜੂਦ ਸੀ, ਜਿਨ੍ਹਾਂ ਨੇ ਇਹ ਹਾਦਸਾ ਹੋਣ ਤੋਂ ਰੋਕਿਆ, ਉਹਨਾਂ ਦੇ ਬਿਆਨ ਨਹੀਂ ਲਿਖੇ। ਸੋ ਕੀ ਜਿਹੜੀ ਗੱਲ ਪਹਿਲੇ ਦਿਨੋਂ ਬੜੀ ਸਪਸ਼ਟ ਹੈ ਕਿ ਇੱਕ ਸਟੇਟ ਸਪਾਂਸਰਡ ਅਸੈਸੀਨੇਸ਼ਨ ਪਲਾਟ ਸੀ, ਇਹ ਪੰਜਾਬ ਪੁਲਿਸ ਦਾ ਆਪਣਾ ਪਲਾਟ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦਾ, ਕਿਉਂਕਿ ਸ਼ਰੇਆਮ ਹਰ ਇੱਕ ਵੀਡੀਓ 'ਚ ਦਿਖ ਰਿਹਾ ਕਿੱਦਾਂ ਪੰਜਾਬ ਪੁਲਿਸ ਦੇ ਐਸਪੀ ਇਹ ਨਰਾਇਣ ਚੌੜੇ ਨੂੰ ਉੱਥੇ ਰੈਕੀ ਕਰਾ ਰਹੇ ਨੇ, ਜਦਕਿ ਨਰਾਇਣ ਚੌੜੇ ਦਾ ਤਾਂ ਉੱਥੇ ਕੋਈ ਮਤਲਬ ਹੀ ਨਹੀਂ ਬਣਦਾ ਸੀ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ Z+ protectee ਨੇ। ਹਰ ਇੱਕ Z+ protectee ਦਾ ਇੱਕ ਡੋਜ਼ੀਅਰ ਬਣਿਆ ਹੁੰਦਾ ਹਰਪ੍ਰੀਤ ਜੀ।
ਜੀ ਜੀ।
ਉਹ ਡੋਜ਼ੀਅਰ ਦੇ ਵਿੱਚ ਬੜਾ ਸਪਸ਼ਟ ਲਿਖਿਆ ਹੁੰਦਾ ਕਿ ਇਹਨੂੰ ਕੀ ਤੋਂ ਕੀ ਤੋਂ ਖਤਰਾ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਡੋਜ਼ੀਅਰ 'ਚ ਨਰਾਇਣ ਸਿੰਘ ਚੌੜੇ ਦਾ ਨਾਂ ਪੂਰਾ ਵੱਡਾ ਲਿਖਿਆ ਹੋਇਆ ਹੈ ਕਿ ਨਰਾਇਣ ਸਿੰਘ ਚੌੜੇ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਹੈ, ਕਿਉਂਕਿ 2007 ਤੋਂ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਤੋਂ ਜਿਹੜੇ ਬੰਦੇ ਤੋਂ ਇੱਕ Z+ protectee ਨੂੰ ਖਤਰਾ ਹੈ, ਉਹਦੇ ਡੋਜ਼ੀਅਰ 'ਚੋਂ ਲਿਖਿਆ ਹੈ, ਤਾਂ ਪੰਜਾਬ ਪੁਲਿਸ ਦੇ ਐਸਪੀ ਉਹਨੂੰ ਲੈ ਕੇ ਘੁੰਮ ਰਹੇ ਸੀ। ਇਹ ਸਾਰਾ ਹਾਦਸਾ ਉੱਥੇ ਹੋਇਆ, ਉਹਨੇ ਗੋਲੀ ਚਲਾਈ, ਉਹਨੇ ਅੰਜਾਮ ਦਿੱਤਾ ਇਸ ਕੰਮ ਨੂੰ, ਤੇ ਉਸ ਤੋਂ ਬਾਅਦ ਆ ਪੰਜਾਬ ਪੁਲਿਸ ਦੀ ਢਿੱਲੀ ਇਨਵੈਸਟੀਗੇਸ਼ਨ ਨੇ ਬੇਲ ਕਰਾਤੀ। ਫਿਰ ਤਾਂ ਸਪਸ਼ਟ ਹੋ ਗਿਆ ਕਿ ਪੰਜਾਬ ਪੁਲਿਸ ਉਹਨੂੰ ਲੈ ਕੇ ਆਈ ਸੀ, ਪੰਜਾਬ ਪੁਲਿਸ ਨੇ ਜਾਣ ਬੁੱਝ ਕੇ ਇਹ ਢਿੱਲੀ ਇਨਵੈਸਟੀਗੇਸ਼ਨ ਕੀਤੀ, ਜਿਹਦੇ ਕਰਕੇ ਅੱਜ ਉਹਨੂੰ ਬੇਲ ਮਿਲੀ ਹੈ। ਸੋ ਸਵਾਲ ਤਾਂ ਕੋਰਟ ਦੇ ਆਰਡਰ ਨੇ ਖੜੇ ਕਰਤੇ, ਇਹ ਕੋਈ ਸਾਡੇ ਸਵਾਲ ਨਹੀਂ, ਇਹ ਜੱਜ ਸਾਹਿਬ ਨੇ ਸਵਾਲ ਖੜੇ ਕਰਤੇ ਕਿ ਕੈਸੀ ਇਨਵੈਸਟੀਗੇਸ਼ਨ ਹੈ ਜਿੱਥੇ ਨਾ ਵਿਕਟਮ ਦਾ ਬਿਆਨ ਲਿਖਿਆ ਹੈ, ਨਾ ਜਿਹੜਾ ਆਰਮਸ ਐਕਟ ਲਾਇਆ ਉਹਦੀ ਪਰਮਿਸ਼ਨ ਲਈ ਹੈ, ਤੇ ਸਰਕਾਰੀ ਵਕੀਲ ਸਾਹਿਬ ਨੇ ਦੋ ਲਾਈਨਾਂ ਕਹਿ ਕੇ ਨਿਬੇੜਤਾ, ਕਹਿੰਦੇ ਜੀ ਇਹ ਇੰਨੀ ਦੇਰ ਤੋਂ ਕਸਟਡੀ 'ਚ ਹੈ, ਇਹਦੇ ਖਿਲਾਫ ਜਿਹੜੇ ਕੇਸ ਸੀ ਉਹਨਾਂ 'ਚ ਬਰੀ ਹੋ ਗਿਆ ਤੇ ਹੋਰ ਤਾਂ ਕੋਈ ਬਹਿਸ ਹੀ ਨਹੀਂ ਹੋਈ। ਸੋ ਇਹ ਤੋਂ ਵੱਧ ਸਰਕਾਰ ਕੀ ਕਿਸੇ ਬੰਦੇ ਨਾਲ ਮਿਲ ਕੇ ਕਰ ਸਕਦੀ ਹੈ? ਇਹ ਅੱਜ ਜਨਾਜ਼ਾ ਕੱਢਤਾ ਪੰਜਾਬ ਸਰਕਾਰ ਨੇ ਹਰ ਇੱਕ ਕਦਰਾਂ ਕੀਮਤਾਂ ਦਾ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਆਉਂਦੀ ਹੈ।
ਠੀਕ ਹੈ ਕਲੇਰ ਸਾਹਿਬ, ਹਾਂ, ਇਹ ਤੋਂ ਪਹਿਲਾਂ ਵੀ ਤੁਸੀਂ ਸਵਾਲ ਚੁੱਕੇ ਸੀ, ਤੁਹਾਡੀ ਪਾਰਟੀ ਵੱਲੋਂ ਸਵਾਲ ਚੁੱਕੇ ਸੀ, ਜਦੋਂ FIR ਲਿਖੀ ਗਈ ਸੀ ਉਦੋਂ ਵੀ ਇਹ ਗੱਲ ਸਾਹਮਣੇ ਆਈ ਸੀ ਕਿ ਜੀ ਇੱਕ ਸ਼ਖਸ ਆਂਦਾ, ਉਹ ਹਵਾਈ ਫਾਇਰ ਕਰਦਾ, ਉਹ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ, ਹਵਾਈ ਫਾਇਰ ਹੁੰਦਾ। ਉਦੋਂ ਵੀ ਇਹ ਇਲਜ਼ਾਮ ਲਾਏ ਗਏ ਸੀ ਕਿ FIR ਹੈ ਜਿਹੜੀ ਉਹ ਵੀ ਢਿੱਲੀ ਲਿਖੀ ਗਈ ਸੀ।
ਹਰਪ੍ਰੀਤ ਜੀ, ਪਹਿਲੇ ਦਿਨੋਂ ਦੇਖੋ, 4 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ 4 ਦਸੰਬਰ ਨੂੰ ਇਹ ਹਮਲਾ ਹੁੰਦਾ ਔਰ ਦਰਬਾਰ ਸਾਹਿਬ ਦੇ ਵਿੱਚ ਜਗ੍ਹਾ ਜਗ੍ਹਾ ਤੇ CCTV ਕੈਮਰੇ ਲੱਗੇ ਨੇ ਔਰ ਤਿੰਨ ਗੱਲਾਂ ਉੱਥੋਂ ਮੇਨ ਐਸਟੈਬਲਿਸ਼ ਹੋਈਆਂ ਕਿ ਨਰਾਇਣ ਸਿੰਘ ਚੌੜੇ ਨੇ ਉਸ ਜਗ੍ਹਾ ਦੀ ਪ੍ਰੋਪਰ ਰੈਕੀ ਕੀਤੀ, ਪੰਜਾਬ ਪੁਲਿਸ ਨੇ ਇਹਨੂੰ ਆਇਡੈਂਟੀਫਾਈ ਕੀਤਾ ਸੀ, ਪੰਜਾਬ ਪੁਲਿਸ ਦੇ ਐਸਪੀ ਹਰਪਾਲ ਸਿੰਘ ਰੰਧਾਵਾ ਇਹਨੂੰ ਨਾਲ ਨਾਲ ਲੈ ਕੇ ਘੁੰਮ ਰਹੇ ਸੀ ਔਰ ਇਹ ਇਕੱਲਾ ਨਹੀਂ ਸੀ, ਇਹਦੇ ਨਾਲ ਦੋ ਬੰਦੇ ਹੋਰ ਸੀ, ਜਿਹੜਾ ਇੱਕ ਧਰਮਾ ਬਾਬਾ, ਉਹ ਵੀ ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਮੈਂਬਰ ਹੈ, ਉਹਦੇ ਬਾਰੇ ਵੀ ਪੰਜਾਬ ਸਰਕਾਰ ਚੁੱਪ ਹੈ।
ਜੀ। ਹੂੰ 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 ਹੂੰ
ਇੱਕ ਤੀਸਰਾ ਬੰਦਾ ਵੀ ਵੀਡੀਓ ਦੇ ਵਿੱਚ ਹੈ ਜਿਹੜਾ ਮੋਟਰਸਾਈਕਲ ਤੇ ਨਾਲ ਆ ਰਿਹਾ, ਨਾਲ ਜਾ ਰਿਹਾ, ਉਹਦੇ ਬਾਰੇ ਵੀ amritsar ਪੁਲਿਸ ਔਰ ਖਾਸ ਕਰਕੇ ਜਿਹੜੇ ਗੁਰਪ੍ਰੀਤ ਭੁੱਲਰ ਸਾਹਿਬ ਹੈ, ਉਹਨਾਂ ਨੇ ਕੁਝ ਨਹੀਂ ਦੱਸਿਆ।
ਹੂੰ
ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਸਾਰੀ ਦੁਨੀਆ ਨੇ ਦੇਖਿਆ ਚਿੱਟੇ ਦਿਨ ਦੇ ਵਿੱਚ ਕਿਸ ਤਰੀਕੇ ਇਹ ਰੈਕੀ ਕਰਕੇ ਨਰਾਇਣ ਚੌੜੇ ਨੇ ਆਇਡੈਂਟੀਫਾਈ ਕੀਤਾ। ਪਹਿਲਾਂ ਇਹਨੇ ਜਗ੍ਹਾ ਚੁਣੀ, ਕਿਉਂਕਿ ਜਿਸ ਸਮੇਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਸੀਗੇ, ਸੇਵਾ ਨਿਭਾ ਰਹੇ ਸੀ, ਉਹਨਾਂ ਦੇ ਨਾਲ ਬੰਦੇ ਥੋੜੇ ਸੀ।
ਜੀ ਜੀ ਹੂੰ
ਸੋ ਇਹ ਬਾਥਰੂਮ ਦੇ ਵਿੱਚ ਜਾਂਦਾ, ਉੱਥੋਂ ਇਹ ਆਪਣੀ ਬੰਦੂਕ ਕੌਕ ਕਰਕੇ ਆ ਰਿਹਾ, ਆ ਕੇ ਇਹਨੇ ਸਿੱਧਾ ਸਰਦਾਰ ਸੁਖਬੀਰ ਸਿੰਘ ਬਾਦਲ ਕਨੀ ਫਾਇਰ ਕਰਨਾ ਚਾਹਿਆ, ਪਰ ਨਾਲ ਜਿਹੜੇ ਮੁਸਤੈਦ ਖੜੇ ਸੀ, ਮੈਂ ਤਾਂ ਉਹ ਸਿਕਿਉਰਿਟੀ ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਕਿ ਨਿੱਜੀ ਸੁਰੱਖਿਆ ਦੇ ਵਿੱਚ ਤੈਨਾਤ ਸੀ।
ਜੀ ਹੂੰ ਹੂੰ ਹੂੰ
amritsar ਪੁਲਿਸ ਤਾਂ ਕਿਤੇ ਦਿਖੀ ਨਹੀਂ, ਇਹ ਤਾਂ ਜਿਹੜੇ ਨਿੱਜੀ ਸੁਰੱਖਿਆ 'ਚ ਤੈਨਾਤ ਸੀ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਔਨ ਡਿਊਟੀ ਨਹੀਂ ਸੀ, ਉਹ ਤਾਂ ਸੇਵਾ ਕਰਕੇ ਕਿਉਂਕਿ ਗੁਰਸਿੱਖ ਪ੍ਰਵਿਰਤੀ ਦੇ ਸੀ ਉੱਥੇ ਪਹੁੰਚ ਗਏ, ਉਹਨਾਂ ਨੇ ਹਮਲਾ ਰੋਕਿਆ।
ਜੀ ਹੂੰ
ਤੇ ਪੰਜਾਬ ਪੁਲਿਸ ਕੀ ਕਹਿ ਰਹੀ ਹੈ? ਪੰਜਾਬ ਪੁਲਿਸ ਕਹਿੰਦੀ ਜੀ ਇਹ ਤਾਂ ਗੁੱਥਮ ਗੁੱਥੇ ਦੇ ਵਿੱਚ ਗੋਲੀ ਚੱਲੀ ਹੈ। ਮਤਲਬ ਪੰਜਾਬ ਪੁਲਿਸ ਨੇ ਨਰਾਇਣ ਚੌੜੇ ਦੀ ਜਿਹੜੀ ਇੰਟੈਂਸ਼ਨ ਹੈ ਉਹੀ ਖਤਮ ਕਰਤੀ।
ਹੂੰ ਹੂੰ
ਮਤਲਬ ਜਾਨੋਂ ਮਾਰ ਦੇਣ ਦੀ ਨੀਤ ਨਾਲ ਫਾਇਰ ਹੋਣਾ, ਆਪਾਂ ਤੁਸੀਂ ਜਿੰਨੀਆਂ ਮਰਜ਼ੀ FIR ਪੜ੍ਹ ਲਓ, ਉਹਦੇ 'ਚ ਸਪਸ਼ਟ ਲਿਖਿਆ ਜਾਂਦਾ ਕਿ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ।
ਹੂੰ ਜੀ ਹੂੰ
ਤੇ ਇਸ ਕੇਸ ਦੇ ਵਿੱਚ ਜਿੱਥੇ ਇੱਕ Z+ protectee ਤੇ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ, ਪੰਜਾਬ ਪੁਲਿਸ ਨੇ FIR 'ਚ ਲਿਖਿਆ ਕਿ ਜੀ ਇਹ ਤਾਂ ਗੁੱਥਮ ਗੁੱਥੇ 'ਚ ਗੋਲੀ ਚੱਲ ਗਈ, ਮਤਲਬ ਉਹਦਾ ਮੋਟਿਵ ਖਤਮ ਕਰਤਾ।
ਹੂੰ ਗੁੱਥਮ ਗੁੱਥੇ ਚੱਲੀ। ਹੂੰ
ਤਾਂ ਇਹ ਤੋਂ ਵੱਧ ਕੀ ਹੋ ਸਕਦਾ ਕਿ ਇੱਕ ਅੱਤਵਾਦੀ ਨੂੰ ਪੰਜਾਬ ਪੁਲਿਸ ਬਚਾ ਰਹੀ ਹੈ ਤੇ ਪੰਜਾਬ ਦਾ ਤਾਂ ਰੱਬ ਹੀ ਰਾਖਾ ਫਿਰ।
ਹੂੰ ਹੂੰ ਕਲੇਰ ਸਾਹਿਬ, ਇੱਕ ਹੋਰ ਗੱਲ, ਕਿਉਂਕਿ ਤੁਸੀਂ ਬਤੌਰ ਐਡਵੋਕੇਟ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ, ਤੁਸੀਂ ਹਾਈ ਕੋਰਟ ਦੇ ਵਕੀਲ ਵੀ ਹੋ, ਅਜਿਹੇ ਕੇਸਾਂ ਦੇ ਵਿੱਚ ਇੰਨੀ ਜਲਦੀ ਜ਼ਮਾਨਤ ਹੋ ਜਾਂਦੀ ਹੈ? ਮਤਲਬ ਅਸੀਂ ਤਾਂ ਬਹੁਤ ਸਾਰੇ ਕੇਸਿਸ ਦੇਖੇ ਕਿ 6-6 ਮਹੀਨੇ, 8-8, 10-10 ਮਹੀਨੇ, ਸਾਲ-ਸਾਲ ਲੱਗ ਜਾਂਦੇ ਨੇ, ਲੋਕਾਂ ਦੀ ਜ਼ਮਾਨਤ ਹੀ ਨਹੀਂ ਹੋ ਪਾਉਂਦੀ।
ਹਰਪ੍ਰੀਤ ਜੀ, ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਜਿੱਥੇ ਤੱਕ ਖੱਟਣੀ ਹੋਵੇ ਮਸ਼ਹੂਰੀ, ਉੱਥੇ ਤਾਂ ਕੋਈ ਕਿਸੇ ਨੂੰ ਥੱਪੜ ਵੀ ਮਾਰ ਦੇ ਨਾ ਤਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਐਦਾਂ ਫਿਰਦੀ ਹੁੰਦੀ ਹੈ ਜੀ ਉਰੇ ਥੱਪੜ ਵੱਜ ਗਿਆ ਜੀ, ਇਹ ਸਾਡੇ ਬੰਦੇ ਦੇ ਥੱਪੜ ਵੱਜ ਗਿਆ, ਤੇ ਇਸ ਤਰੀਕੇ ਨਾਲ ਵਿਰੋਧੀਆਂ ਨੂੰ ਘਰੋਂ ਚੱਕਣ ਤੱਕ ਜਾਂਦੇ ਨੇ।
ਹੂੰ ਹੂੰ ਹੂੰ
ਕਈ ਵਿਰੋਧੀਆਂ ਤੇ ਝੂਠੇ ਮੁਕੱਦਮੇ ਪਾ ਕੇ ਪੰਜਾਬ ਸਰਕਾਰ ਚੱਕਦੀ।
ਹੂੰ
ਤੇ ਇਹ ਦਰਬਾਰ ਸਾਹਿਬ ਜਿਹੜਾ ਰੂਹਾਨੀਅਤ ਦਾ ਕੇਂਦਰ ਹੈ, ਜਿੱਥੇ ਪਤਾ ਨਹੀਂ ਹਰ ਰੋਜ਼ ਕਿੰਨੇ ਲੱਖਾਂ ਲੋਕ ਆਪਣੀ ਸ਼ਰਧਾ ਦੇ ਨਾਲ ਉੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ। ਉਸ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਐਡਾ ਵੱਡਾ ਹਮਲਾ ਇੱਕ Z+ protectee ਤੇ ਹੋਵੇ ਤੇ ਉੱਥੇ ਪੰਜਾਬ ਪੁਲਿਸ ਪਹਿਲਾਂ ਤਾਂ ਇਨਵੈਸਟੀਗੇਸ਼ਨ ਸਹੀ ਨਾ ਕਰੇ, ਫਿਰ ਜਾਣ ਬੁੱਝ ਕੇ ਚਲਾਨ ਐਸਾ ਪੇਸ਼ ਕਰੇ ਕਿ ਮੁਲਜ਼ਮ ਨੂੰ ਬੇਲ ਮਿਲ ਜੇ।
ਜੀ,
ਨਹੀਂ ਦੱਸੋ ਜੀ, ਐਸੇ ਕਿੰਨੇ ਮਸਲੇ ਨੇ ਜਿੱਥੇ ਮੈਨੂੰ ਲੱਗਦਾ ਕਿ 326 ਦੇ ਕੇਸ ਦੇ ਵਿੱਚ ਸਾਲ-ਸਾਲ ਬੇਲ ਨਹੀਂ ਹੁੰਦੀ ਤੇ ਉਰੇ ਇੱਕ Z+ protectee ਤੇ ਇੱਕ ਉਸ ਬੰਦੇ ਨੇ ਗੋਲੀ ਚਲਾਈ ਹੈ ਜਿਹੜਾ ਕਿ ਅੱਤਵਾਦੀ ਗਤੀਵਿਧੀਆਂ ਨਾਲ ਜੁੜਿਆ ਹੋਇਆ ਹੈ, ਜਿਹੜਾ ਕਿ ਪਾਕਿਸਤਾਨ ਬੈਠੀ ISI ਦਾ ਏਜੰਟ ਹੈ, ਜਿਹਦੇ ਤੇ ਐਕਸਪਲੋਸਿਵਸ ਦੇ ਮੁਕੱਦਮੇ ਦਰਜ ਨੇ, ਤੇ ਉਹਨੇ ਦਰਬਾਰ ਸਾਹਿਬ ਚਿੱਟੇ ਦਿਨ ਜਾ ਕੇ ਗੋਲੀ ਚਲਾਈ ਤੇ ਉਹਨੂੰ ਡਿਸਟ੍ਰਿਕਟ ਕੋਰਟ ਤੋਂ, ਮਤਲਬ ਹਾਈ ਕੋਰਟ ਆਉਣ ਦੀ ਵੀ ਲੋੜ ਨਹੀਂ ਪਈ, ਉਹਨੂੰ ਜ਼ਿਲ੍ਹਾ ਅਦਾਲਤ ਤੋਂ ਹੀ ਬੇਲ ਮਿਲ ਗਈ। ਕਿਉਂ? ਕਿਉਂਕਿ ਜੱਜ ਸਾਹਿਬ ਨੇ ਵੀ ਲਿਖਤਾ ਕਿ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਹੀ ਇੰਨੀ ਘਟੀਆ ਹੈ ਕਿ ਇਹਨੂੰ ਅੰਦਰ ਰੱਖਿਆ ਨਹੀਂ ਜਾ ਸਕਦਾ। ਪਰ ਮੈਂ ਅੱਜ ਬੇਨਤੀ ਕਰਦਾ ਕਿ ਕੋਰਟ ਨੂੰ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ ਸੀ। ਅਗਰ ਕੋਰਟ ਨੂੰ ਇਹ ਪਤਾ ਲੱਗ ਗਿਆ ਕਿ ਇੰਨੀ ਘਟੀਆ ਇਨਵੈਸਟੀਗੇਸ਼ਨ ਹੈ ਤਾਂ ਪੰਜਾਬ ਪੁਲਿਸ ਦੇ ਖਿਲਾਫ ਵੀ ਇਹਦੇ ਚ ਸਟ੍ਰਿਕਚਰ ਪਾਸ ਹੋਣੇ ਚਾਹੀਦੇ ਸੀ। ਪਰ ਮੈਂ ਫੇਰ ਦੁਬਾਰਾ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਅਗਰ ਪੰਜਾਬ ਪੁਲਿਸ ਇਹ ਸੋਚਦੀ ਹੈ ਕਿ ਐਸੇ ਸ਼ਡਯੰਤਰ ਰਚ ਕੇ ਅਸੀਂ ਇਹਨੂੰ ਬਚਾ ਲਾਂਗੇ ਤਾਂ ਇਹਨੂੰ ਛੱਡਾਂਗੇ ਨਹੀਂ ਹਰਪ੍ਰੀਤ ਜੀ, ਕਿਉਂਕਿ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ ਮਸਲਾ ਨਹੀਂ, ਇਹ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਦੀ ਤਿਆਰੀ ਕੀਤੀ ਗਈ ਸੀ। ਸੋ ਐਸੇ ਲੋਕਾਂ ਨੂੰ ਘੜੀਸ ਕੇ ਅਦਾਲਤਾਂ 'ਚ ਲੈ ਕੇ ਜਾਵਾਂਗੇ ਤੇ ਇਹਨੂੰ ਜਿਹਦੀ ਬਣਦੀ ਸਜ਼ਾ ਉਹ ਦਵਾ ਕੇ ਹਟਾਂਗੇ।
ਹਾਂ, ਕੁਝ ਲੋਕਾਂ ਵੱਲੋਂ ਨਾ ਕਲੇਰ ਸਾਹਿਬ ਇਹ ਵੀ ਗੱਲ ਕੀਤੀ ਜਾ ਰਹੀ ਹੈ ਕਿ ਜਿੱਥੇ ਤੁਹਾਨੂੰ ਸੂਟ ਕਰਦਾ, ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ, ਜਿੱਥੇ ਸੂਟ ਕਰਦਾ ਤੁਸੀਂ ਸਾਲੋ ਸਾਲ ਕਈ ਮਹੀਨੇ ਤੁਸੀਂ ਅੰਦਰ ਰੱਖ ਸਕਦੇ ਹੋ ਤੇ ਜਿੱਥੇ ਤੁਹਾਨੂੰ ਸੂਟ ਨਹੀਂ ਕਰਦਾ ਤੁਸੀਂ ਛਡਾ ਵੀ ਸਕਦੇ ਹੋ। ਕਈ ਲੋਕ ਤਾਂ ਅੰਮ੍ਰਿਤਪਾਲ ਦਾ ਕੰਪੈਰੀਜ਼ਨ ਕਰ ਰਹੇ ਨੇ ਕਿ ਕਿਸੇ ਬੰਦੇ ਨੂੰ ਫੜ ਕੇ ਤੁਸੀਂ ਆਸਾਮ ਦੀ ਜੇਲ੍ਹ ਦੇ ਵਿੱਚ ਡੱਕ ਦਿੱਤਾ ਤੇ ਸਾਲੋ ਸਾਲ ਉਹ ਜੇਲ੍ਹਾਂ ਦੇ ਵਿੱਚ ਕੱਟ ਰਿਹਾ ਤੇ ਕਿਸੇ ਬੰਦੇ ਨੂੰ ਤੁਸੀਂ 6 ਮਹੀਨੇ ਵੀ ਨਹੀਂ ਕੱਟਣ ਤੇ ਬਾਹਰ ਕੱਢ ਦਿੱਤਾ। ਜੁਰਮ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿਹਦਾ ਜੁਰਮ ਜ਼ਿਆਦਾ ਵੱਡਾ।
ਹਰਪ੍ਰੀਤ ਜੀ, ਅੱਜ ਪੰਜਾਬ ਦੇ ਵਿੱਚ ਵਾੜ ਹੀ ਖੇਤ ਨੂੰ ਖਾ ਰਹੀ ਹੈ ਔਰ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਜੇ ਲਾਂਬੂ ਲੱਗਿਆ, ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲੱਗਿਆ, ਪੰਜਾਬ ਦੇ ਵਿੱਚ ਜਿਹੜਾ ਇੱਕ ਸੋਸ਼ਲ ਪਾੜਾ ਤੁਹਾਨੂੰ ਦਿਖ ਰਿਹਾ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿੱਥੇ ਤਾਂ ਛੋਟੇ-ਛੋਟੇ ਬੱਚਿਆਂ ਤੇ ਵੀ NSA ਲਾ ਕੇ ਇਹਨਾਂ ਨੇ ਜੇਲ੍ਹਾਂ 'ਚ ਬੰਦ ਕੀਤੇ ਸੀ, ਤੇ ਕਿੱਥੇ ਆ ਇੱਕ ਬੰਦਾ ਜਿਹਦਾ ਅੱਤਵਾਦੀ ਬੈਕਗ੍ਰਾਉਂਡ ਹੈ, ਜਿਹਤੇ ਪਤਾ ਨਹੀਂ ਕਿੰਨੇ ਮੁਕੱਦਮੇ ਦਰਜ ਨੇ, ਜਿਹੜਾ ਐਕਸਪਲੋਸਿਵ ਜਿਹਦੇ ਕੋਲੋਂ ਫੜਿਆ ਗਿਆ, ਜਿਹਦੇ ਕੋਲੋਂ ਪਾਕਿਸਤਾਨ ਤੋਂ ਸਮਗਲ ਹੋਏ ਹਥਿਆਰ ਤੱਕ ਜਿਹੜੇ ਬੰਦੇ ਤੋਂ ਫੜੇ ਗਏ ਨੇ, ਤੇ ਉਹਨੂੰ ਜ਼ਿਲ੍ਹਾ ਅਦਾਲਤ ਤੋਂ ਹੀ ਬੇਲ ਦਵਾਤੀ।
ਹਾਂ, ਬੰਦ ਕਰਤੇ ਸੀ।
ਤੇ ਬੇਲ ਦਿਵਾਉਣ ਦਾ ਸਿੱਧਾ ਕਾਰਨ ਹੈ, ਔਰ ਇਸ ਆਰਡਰ ਦੇ ਵਿੱਚ ਲਿਖਿਆ ਹੈ, 5 ਪੇਜ ਦਾ ਆਰਡਰ ਹੈ, ਇਹਦੇ ਵਿੱਚ ਬੜੇ ਸਪਸ਼ਟ ਤੌਰ ਤੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਜਿੱਥੇ ਕੋਰਟ ਨੇ ਇਸ ਗੱਲ ਦੇ ਬਾਰੇ ਇਹ ਗੱਲ ਕਹੀ ਹੈ।
ਜੀ, ਹਾਂ ਹਾਂ, ਪਲੀਜ਼।
However strangely, ਇਹ ਕੋਰਟ ਲਿਖ ਰਹੀ ਹੈ, however strangely till date, that is till the filing of the challan, the police has not recorded the statement of main victim, namely Sardar Sukhbir Singh, which raises doubts about the manner in which the prosecution has been conducted. ਸੋ ਇਹ ਤੋਂ ਵੱਧ ਕੋਰਟ ਕੀ ਲਿਖ ਸਕਦੀ ਹੈ?
ਕੋਰਟ ਨੇ ਇਨਵੈਸਟੀਗੇਸ਼ਨ ਦੇ ਉੱਤੇ ਸਿੱਧੇ ਸਵਾਲ ਕੀਤੇ ਔਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਨਰਾਇਣ ਚੌੜੇ ਨੂੰ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਮਿਲੀ ਭੁਗਤ ਨਾਲ ਬੇਲ ਦਵਾਈ ਹੈ, ਕਿਉਂਕਿ ਇਹ ਇੱਕ ਸਟੇਟ ਸਪਾਂਸਰਡ ਅਸੈਸੀਨੇਸ਼ਨ ਪਲਾਟ ਸੀ ਤੇ ਆਪਣੇ ਬੇਨਕਾਬ ਹੋਣ ਤੋਂ ਪੰਜਾਬ ਸਰਕਾਰ ਡਰਦੀ ਹੈ। ਇਸ ਲਈ ਇਹਦੀ ਹੁਣ ਮਦਦ ਕਰਕੇ ਇਹਨੂੰ ਇਹ ਭਰੋਸਾ ਦਿਵਾਇਆ ਗਿਆ ਕਿ ਤੈਨੂੰ ਜਲਦੀ ਬਾਹਰ ਕਢਾਵਾਂਗੇ ਤੇ ਆਪਣਾ ਵਾਅਦਾ ਜਿਹੜਾ ਪੰਜਾਬ ਸਰਕਾਰ ਨੇ ਨਰਾਇਣ ਚੌੜੇ ਨਾਲ ਕੀਤਾ ਸੀ, ਉਹ ਪੂਰਾ ਕਰਤਾ।
ਮੈਂ ਲੀਗਲੀ ਥੋੜਾ ਜਿਹਾ ਕਲੇਰ ਸਾਹਿਬ ਸਮਝਣਾ ਚਾਹਨਾ ਵੀ ਹੁਣ ਤੁਹਾਡੇ ਕੋਲ ਇਹਦੇ ਵਿੱਚ ਕੀ ਆਪਸ਼ਨ ਹੈ? ਜੇ ਮੈਂ ਗਲਤ ਨਹੀਂ ਹਾਂ, ਤੁਹਾਨੂੰ ਇਹਦੇ 'ਚ ਪਾਰਟੀ ਬਣਾਇਆ ਨਹੀਂ ਗਿਆ, ਤੁਸੀਂ ਆਬਜੈਕਟ ਕਰ ਸਕਦੇ ਹੋ ਇਸ ਬੇਲ ਨੂੰ ਜਾਂ ਨਹੀਂ ਕਰ ਸਕਦੇ, ਜਾਂ ਤੁਸੀਂ ਹਾਈ ਕੋਰਟ ਦੇ ਵਿੱਚ ਰਿਟ ਪਾ ਸਕਦੇ ਹੋ? ਕੀ ਤੁਹਾਡੇ ਕੋਲ ਲੀਗਲ ਆਪਸ਼ਨ ਕੀ ਬਚਦੇ ਨੇ?
ਹਰਪ੍ਰੀਤ ਜੀ, ਜਿਹੜਾ ਤੁਸੀਂ ਦੇਖਿਆ ਹੋਣਾ ਕਿ ਲੇਟੈਸਟ ਪਟਿਆਲੇ ਕਰਨਲ ਬਾਠ ਦਾ ਵੀ ਮਾਮਲਾ ਹੋਇਆ, ਉਥੇ ਕਰਨਲ ਬਾਠ ਦੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਹੋਇਆ ਹੈ, ਹਾਈ ਕੋਰਟ ਨੇ ਵੀ ਅੱਜ ਇਹ ਪੁੱਛਿਆ ਕਿ ਕਰਨਲ ਬਾਠ ਦੀ ਵਰਜਨ ਲਿਖਣ ਦੇ ਵਿੱਚ ਇੰਨੀ ਦੇਰੀ ਕਿਉਂ ਕੀਤੀ ਗਈ?
ਹਾਂ ਜੀ। ਕਿਉਂ ਕੀਤੀ ਗਈ?
ਤੇ ਇਸ ਕੇਸ ਦੇ ਵਿੱਚ ਵੀ ਅਸੀਂ ਇਹਨੂੰ ਹਾਈ ਕੋਰਟ ਲੈ ਕੇ ਜਾਵਾਂਗੇ। ਇਹ ਇਨਵੈਸਟੀਗੇਸ਼ਨ ਬਿਲਕੁਲ ਫਾਲਟੀ ਹੈ, ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਬੇਸਿਕ ਪ੍ਰਿੰਸੀਪਲ ਹੁੰਦਾ ਹੈ, ਜਿਸ ਬੰਦੇ ਉੱਤੇ ਹਮਲਾ ਹੋਇਆ ਤੁਸੀਂ ਉਹਦਾ ਬਿਆਨ ਹੀ ਨਹੀਂ ਲਿਖੋਗੇ। ਮਤਲਬ ਇੰਨੀ ਹਨੇਰਗਰਦੀ ਹੈ ਪੰਜਾਬ ਦੇ ਵਿੱਚ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਹੋਇਆ। ਹੁਣ ਕੌਣ ਹੈ ਸਰਦਾਰ ਸੁਖਬੀਰ ਸਿੰਘ ਬਾਦਲ? ਉਹ ਕੋਈ ਆਮ ਇਨਸਾਨ ਤਾਂ ਹੈ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਕਿੰਨੀ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ, ਭਾਰਤ ਸਰਕਾਰ ਦੇ ਵਜ਼ੀਰ ਰਹੇ ਨੇ, ਪੰਜਾਬ ਦੇ ਸਾਬਕਾ ਡਿਪਟੀ ਸੀਐਮ ਨੇ ਤੇ Shiromaniakalidal ਦੇ ਉਸ ਸਮੇਂ ਉਹ ਪ੍ਰਧਾਨ ਸੀ।
ਵਜ਼ੀਰ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਵੇ ਤੇ ਸਾਡੀ ਪੰਜਾਬ ਸਰਕਾਰ ਤੇ ਸਾਡੀ ਪੰਜਾਬ ਪੁਲਿਸ ਇੰਨੀ ਸ਼ਰਾਰਤੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰੇ ਕਿ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਲਿਖਿਆ ਜਾਵੇ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਐਸਪੀ ਸਿਕਿਉਰਿਟੀ ਦਾ ਬਿਆਨ ਲਿਖਿਆ ਜਾਵੇ, ਨਾ ਜਿਹੜੇ ਬੰਦੇ ਉੱਥੇ ਜਿਨ੍ਹਾਂ ਨੇ ਹਮਲਾ ਹੋਣ ਤੋਂ ਰੋਕਿਆ ਨਾ ਉਹਨਾਂ ਦਾ ਬਿਆਨ ਲਿਖਿਆ ਜਾਵੇ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਇਸ ਇਨਵੈਸਟੀਗੇਸ਼ਨ ਦਾ ਇੱਕੋ ਮਕਸਦ ਸੀ ਕਿ ਨਰਾਇਣ ਚੌੜੇ ਨੂੰ ਬਚਾਉਣਾ ਔਰ ਉਸੇ ਸਾਜ਼ਿਸ਼ ਤਹਿਤ ਇਹ ਨਰਾਇਣ ਚੌੜੇ ਦੀ ਬੇਲ ਹੋਈ ਹੈ, ਕਿਉਂਕਿ ਇਨਵੈਸਟੀਗੇਸ਼ਨ ਇੰਨੇ ਘਟੀਆ ਸਤਰ ਦੀ ਹੈ, ਜਿਹਨੂੰ ਕਿ ਜੱਜ ਸਾਹਿਬ ਨੇ ਆਪ ਲਿਖਿਆ ਕਿ ਇਨਵੈਸਟੀਗੇਸ਼ਨ ਬਿਲਕੁਲ ਨਿਕੰਮੀ ਇਹ ਜਿਹੜੀ ਪੰਜਾਬ ਸਰਕਾਰ ਨੇ ਕੀਤੀ।
ਹਾਂ ਹਾਂ, ਇੱਕ ਆਖਰੀ ਸਵਾਲ ਮੇਰਾ ਕਲੇਰ ਸਾਹਿਬ, ਇਹ ਤੁਹਾਨੂੰ ਲੱਗਦਾ ਨਹੀਂ ਕਿ ਇਦਾਂ ਹੋਰ ਅਪਰਾਧੀਆਂ ਦੇ ਹੌਸਲੇ ਵੀ ਵੱਧ ਜਾਣਗੇ, ਭਾਈ ਜਿਹਦੇ ਮਰਜ਼ੀ ਗੋਲੀ ਚਲਾ ਦਿਓ, ਆ 2-4 ਮਹੀਨੇ ਦੇ ਵਿੱਚ ਛੁੱਟੀ ਜਾਣਾ, ਬੇਲ ਮਿਲ ਹੀ ਜਾਣੀ ਹੈ? ਇਹ ਤਾਂ ਇੱਕ ਸਿਗਨਲ ਹੋ ਗਿਆ, ਇੱਕ ਸੰਦੇਸ਼ ਹੋ ਗਿਆ ਨਾ ਕਿ ਤੁਸੀਂ ਜੋ ਮਰਜ਼ੀ ਕਰੀ ਜਾਓ ਤੇ ਤੁਸੀਂ ਕੁਝ ਮਹੀਨਿਆਂ ਦੇ ਵਿੱਚ ਹੀ ਬਾਹਰ ਆ ਜਾਓਗੇ।
ਹਰਪ੍ਰੀਤ ਜੀ, ਅੱਜ ਪੰਜਾਬ ਦੇ ਵਿੱਚ ਇੰਡਸਟਰੀ ਕਿਉਂ ਬਾਹਰ ਜਾ ਰਹੀ ਹੈ? ਮੈਂ ਉਦੋਂ ਦੇਖ ਰਿਹਾ ਸੀ ਕਿ ਜਿਸ ਤਰੀਕੇ ਕਿਸਾਨਾਂ ਦੇ ਅੰਦੋਲਨ ਨੂੰ ਪਿੱਠ ਦੇ ਵਿੱਚ ਛੁਰਾ ਮਾਰ ਕੇ ਉਠਾਇਆ ਗਿਆ, ਕਿਸਾਨਾਂ ਨੂੰ ਮੀਟਿੰਗ ਦੀ ਗੱਲ ਕਹਿ ਕੇ ਕੈਦ ਕੀਤਾ ਗਿਆ ਤੇ ਸਪੀਕਰ ਸਾਹਿਬ ਤੋਂ ਲੈ ਕੇ ਪੰਜਾਬ ਸਰਕਾਰ ਦੇ ਸਾਰੇ ਮੰਤਰੀ ਔਨ ਰਿਕਾਰਡ ਆਏ ਇਹ ਗੱਲ ਕਹਿਣ ਦੇ ਲਈ, ਕਹਿੰਦੇ ਜੀ ਪੰਜਾਬ ਦੇ ਵਿੱਚ ਵਪਾਰ ਜਾ ਰਿਹਾ। ਇਹ ਵਪਾਰ ਪੰਜਾਬ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਇਹ ਕਰਤੂਤਾ ਕਰਕੇ ਪੰਜਾਬ ਦੇ ਵਿੱਚ ਨਹੀਂ ਆ ਰਿਹਾ। ਜਿੱਥੇ ਇੱਕ Z+ protectee ਹੀ ਪੰਜਾਬ 'ਚ ਸੁਰੱਖਿਅਤ ਨਹੀਂ, ਤਾਂ ਉੱਥੇ ਵੱਡਾ ਇੰਡਸਟਰੀਲਿਸਟ ਕਿਉਂ ਪੈਸੇ ਲਾਊਗਾ? ਜਿੱਥੇ ਫਰੌਤੀਆਂ ਮੰਗੀਆਂ ਜਾਂਦੀਆਂ ਨੇ ਇੰਡਸਟਰੀਲਿਸਟਾਂ ਤੋਂ, ਤਾਂ ਜਦੋਂ ਐਸੀ ਪੰਜਾਬ ਪੁਲਿਸ ਦੀ ਕਾਰਨਾਮੇ ਹੁੰਦੇ ਨੇ ਤਾਂ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ। ਇਹ ਸਮਾਜ ਦੇ ਲਈ ਬਹੁਤ ਵੱਡਾ ਖਤਰਾ ਹੈ ਜੇ ਸਰਕਾਰ ਐਸੀਆਂ ਸਾਜ਼ਿਸ਼ਾਂ ਰਚੂਗੀ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਹੈ ਆਪਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ।
ਤੇ ਜੇ ਸਰਕਾਰ ਹੀ ਇਸ ਤਰੀਕੇ ਦੇ ਸ਼ੜਯੰਤਰ ਰਚੇ ਤੇ ਆਪਣੇ ਲੋਕਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰੇ ਤੇ ਬਾਅਦ ਚ ਅਪਰਾਧੀਆਂ ਨੂੰ ਬਚਾਵੇ, ਤਾਂ ਫਿਰ ਪੰਜਾਬ ਦਾ ਤਾਂ ਰੱਬ ਹੀ ਰਾਖਾ।
ਚਲੋ, ਬਹੁਤ ਬਹੁਤ ਧੰਨਵਾਦ ਅਰਸ਼ਦੀਪ ਕਲੇਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਕਲੇਰ ਸਾਹਿਬ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਔਰ ਅਕਾਲੀ ਦਲ ਦਾ ਇਹ ਸਿੱਧਾ ਸਿੱਧਾ ਇਲਜ਼ਾਮ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲਣ ਦੇ ਪਿੱਛੇ ਜਾਂ ਜ਼ਮਾਨਤ ਦਿਵਾਉਣ ਦੇ ਪਿੱਛੇ ਸਿੱਧਮ ਸਿੱਧਾ ਹੱਥ ਹੈ ਜਿਹੜਾ ਪੰਜਾਬ ਦੀ ਸਰਕਾਰ ਦਾ ਹੈ, ਕਿ ਇਸ ਨੂੰ ਗਲਤ ਤਰੀਕੇ ਨਾਲ ਜਾਂ ਢਿੱਲੇ ਤਰੀਕੇ ਨਾਲ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਅੱਜ ਬੇਲ ਆਰਡਰ ਦੇ ਵਿੱਚ ਅਦਾਲਤ ਵੱਲੋਂ ਇਹ ਲਿਖਿਆ ਜਾਣਾ ਕਿ ਬੜਾ ਹੈਰਾਨਗੀ ਭਰਿਆ ਇਹ ਕਦਮ ਹੈ। ਹੈਰਾਨਗੀ ਹੁੰਦੀ ਹੈ ਦੇਖ ਕੇ ਕਿ ਹਾਲੇ ਤੱਕ ਜਿਹੜੇ ਮੇਨ ਵਿਕਟਮ ਨੇ ਉਹਨਾਂ ਦੀ ਸਟੇਟਮੈਂਟ ਹੀ ਰਿਕਾਰਡ ਨਹੀਂ ਕੀਤੀ ਗਈ, ਆਪਣੇ ਆਪ ਦੇ ਵਿੱਚ ਇਹ ਸਭ ਕੁਝ ਸ਼ੋਅ ਕਰਦਾ।